ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨੰਬਰ 1, ਤੁਸੀਂ ਟੌਨਸਿਲ ਦੀ ਸਮੱਸਿਆ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ ਤਾਂ ਨਮਕ ਵਾਲੇ ਪਾਣੀ ਨਾਲ ਗਰਾਰੇ ਕਰ ਸਕਦੇ ਹੋ। ਇਹ ਗਲੇ ਦਾ ਦਰਦ ਨੂੰ ਸ਼ਾਂਤ ਕਰਦਾ ਹੈ। ਨੰਬਰ 2, ਪੇਟ ਫੁੱਲਣ ਦੀ ਸਮੱਸਿਆ ਨੂੰ ਨਿੰਬੂ ਪਾਣੀ ਦੀ ਵਰਤੋਂ ਨਾਲ ਦੂਰ ਕੀਤਾ ਜਾ ਸਕਦਾ ਹੈ। ਅਜਿਹਾ 'ਚ ਜੇਕਰ ਤੁਸੀਂ ਕੋਸੇ ਪਾਣੀ 'ਚ ਨਿੰਬੂ ਪਾ ਕੇ ਇਸ ਦਾ ਸੇਵਨ ਕਰਦੇ ਹੋ ਤਾਂ ਪੇਟ ਦੀਆਂ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਂਦੀਆਂ ਹਨ। ਨੰਬਰ 3, ਹਲਦੀ ਅਤੇ ਦੁੱਧ ਦਾ ਮਿਸ਼ਰਣ ਕਮਰ ਦਰਦ ਨੂੰ ਘੱਟ ਕਰਨ ਵਿੱਚ ਮਦਦ ਕਰ ਸਕਦਾ ਹੈ। ਤੁਸੀਂ ਗਰਮ ਦੁੱਧ ਵਿੱਚ ਹਲਦੀ ਪਾ ਕੇ ਪੀ ਸਕਦੇ ਹੋ। ਨੰਬਰ 4, ਦਮੇ ਦੀ ਸਮੱਸਿਆ ਖਤਮ ਕਰਨ ਲਈ ਖਾਲੀ ਢਿੱਡ ਰੋਜ਼ ਸਵੇਰੇ ਦਾਲਚੀਨੀ 'ਚ ਅੱਧਾ ਚਮਚ ਗੁੜ ਮਿਲਾ ਕੇ ਗਰਮ ਪਾਣੀ ਪੀਓ। ਨੰਬਰ 5, ਜੇਕਰ ਰਸੋਈ ਵਿੱਚ ਜ਼ਿਆਦਾ ਮੱਖੀਆਂ ਆਉਂਦੀਆਂ ਹਨ ਤਾਂ ਰਸੋਈ ਦੀ ਸੈਲਫ ਲੂਣ ਵਾਲੇ ਪਾਣੀ ਨਾਲ ਪੂੰਝੋ ਤਾਂ ਮੱਖੀਆਂ ਨਹੀਂ ਆਉਣਗੀਆਂ। ਨੰਬਰ 6, ਮੁਲਤਾਨੀ ਮਿੱਟੀ 'ਚ ਇੱਕ ਚਮਚ ਗੁਲਾਬ ਜਲ ਮਿਲਾ ਕੇ ਕੁਝ ਦੇਰ ਲਈ ਰੱਖੋ। ਫਿਰ ਇਸ ਦਾ ਪੇਸਟ ਨੂੰ ਮੁਹਾਸਿਆਂ 'ਤੇ ਲਗਾਓ ਅਤੇ ਚਿਹਰਾ ਸੁੱਕਣ ਦਿਓ। ਫਿਰ ਸਾਫ਼ ਪਾਣੀ ਨਾਲ ਚਿਹਰਾ ਧੋ ਲਵੋ। ਨੰਬਰ 7, ਜੇਕਰ ਤੁਸੀਂ ਹਾਰਟ ਬਰਨ ਦੀ ਸਮੱਸਿਆ ਤੋਂ ਬਚਣਾ ਚਾਹੁੰਦੇ ਹੋ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਬਿਨਾਂ ਸ਼ੱਕਰ ਦੇ ਇੱਕ ਗਲਾਸ ਦੁੱਧ ਪੀਓ। ਇਹ ਐਸੀਡਿਟੀ ਦੀ ਸਮੱਸਿਆ ਨੂੰ ਵੀ ਠੀਕ ਕਰਦਾ ਹੈ। ਇਸ ਦੇ ਨਾਲ ਪਾਚਨ ਕਿਰਿਆ ਵੀ ਠੀਕ ਹੁੰਦੀ ਹੈ। ਨੰਬਰ 8, ਰਸੋਈ ਘਰ ਵਿੱਚ ਕਦੇ ਵੀ ਚੱਪਲਾਂ ਪਾ ਕੇ ਨਹੀਂ ਜਾਣਾ ਚਾਹੀਦਾ। ਇਸ ਨਾਲ ਚੱਪਲਾਂ ਨਾਲ ਲੱਗੇ ਸਾਰੇ ਕੀਟਾਣੂ ਰਸੋਈ ਘਰ ਵਿੱਚ ਹੀ ਚਲੇ ਜਾਂਦੇ ਹਨ। ਨੰਬਰ 9, ਪੁਰਾਣੀ ਤੋਂ ਪੁਰਾਣੀ ਕਬਜ਼ ਨੂੰ ਦੂਰ ਕਰਨ ਲਈ ਰੋਜ਼ਾਨਾ ਗੁਲਕੰਦ ਖਾਣ ਲਈ ਕਾਫੀ ਫਾਇਦਾ ਹੁੰਦਾ ਹੈ। ਨੰਬਰ 10, ਜਦੋਂ ਪੈਰ ਸੁੱਜੇ ਹੋਣ ਜਾਂ ਜਿਸ ਸਮੇਂ ਇਹਨਾਂ ਵਿੱਚ ਮੋਚ ਆ ਜਾਵੇ ਤਾਂ ਸਿਰਕਾ ਤੁਹਾਡੇ ਕੰਮ ਆ ਸਕਦਾ ਹੈ। ਇੱਕ ਗਰਮ ਪਾਣੀ ਦੀ ਬਾਲਟੀ ਵਿੱਚ 2 ਚਮਚ ਸਿਰਕਾ ਅਤੇ 1 ਚਮਚ ਸੇਂਧਾ ਨਮਕ ਮਿਲਾਓ। 20 ਮਿੰਟਾਂ ਲਈ ਉਸ ਵਿੱਚ ਪੈਰ ਨੂੰ ਸੇਕ ਦਿਓ। ਨੰਬਰ 11, ਔਰਤਾਂ ਆਪਣੀ ਸਿਹਤ ਪ੍ਰਤੀ ਬਹੁਤ ਲਾਪਰਵਾਹ ਹੁੰਦੀਆਂ ਹਨ, ਜਿਨ੍ਹਾਂ ਕਾਰਨ 35 ਤੋਂ 40 ਸਾਲ ਦੀ ਉਮਰ ਵਿੱਚ ਹੀ ਸਰੀਰ ਵਿੱਚ ਥਕਾਵਟ ਅਤੇ ਕਮਜ਼ੋਰੀ ਵਧਣ ਲੱਗ ਜਾਂਦੀ ਹੈ। ਨੰਬਰ 12, ਜੇ ਦੁੱਧ ਸੜ ਜਾਵੇ ਤਾਂ ਉਸ ਦਾ ਸਵਾਦ ਖਰਾਬ ਹੋ ਜਾਂਦਾ ਹੈ। ਦੁੱਧ ਵਿੱਚ ਥੋੜ੍ਹਾ ਜਿਹਾ ਨਮਕ ਪਾਉਣ ਨਾਲ ਸਵਾਦ ਠੀਕ ਹੋ ਜਾਂਦਾ ਹੈ। ਨੰਬਰ 13, ਹਿੰਗ ਸੁੱਕ ਗਈ ਹੋਵੇ ਤਾਂ ਕੁਝ ਹਰੀਆਂ ਮਿਰਚਾਂ 'ਚ 3-4 ਹਿੰਗ ਵਾਲੇ ਡੱਬੇ 'ਚ ਰੱਖੋ, ਹਿੰਗ ਤਾਜ਼ੀ ਹੋ ਜਾਵੇਗੀ। ਨੰਬਰ 14, ਕਈ ਵਾਰ ਘਰ ਪਈ ਮੂਲੀ ਖਰਾਬ ਹੋ ਜਾਂਦੀ ਹੈ। ਇਸ ਲਈ ਮੂਲੀ ਨੂੰ ਜ਼ਿਆਦਾ ਸਮੇਂ ਤੱਕ ਰੱਖਣ ਲਈ ਉਸਦੇ ਪੱਤਿਆਂ ਤੋਂ ਵੱਖ ਕਰੋ। ਨੰਬਰ 15, ਜੇਕਰ ਕੰਨ ਵਿੱਚ ਦਰਦ ਹੋ ਰਿਹਾ ਹੋਵੇ ਤਾਂ ਕੰਨ ਵਿੱਚ ਹਲਕਾ ਗਰਮ ਕਰਕੇ ਸਰ੍ਹੋਂ ਦਾ ਤੇਲ ਪਾਓ, ਦਰਦ ਤੋਂ ਰਾਹਤ ਮਿਲੇਗੀ। ਨੰਬਰ 16, ਜੋੜਾਂ ਦੇ ਦਰਦ ਲਈ ਅਦਰਕ ਬਹੁਤ ਫਾਇਦੇਮੰਦ ਹੈ। ਰੋਜ਼ਾਨਾ ਆਪਣੇ ਭੋਜਨ ਵਿੱਚ ਅਦਰਕ ਪਾਊਡਰ ਦੀ ਵਰਤੋਂ ਕਰੋ। ਜਿਸ ਤੋਂ ਇਲਾਵਾ ਅਦਰਕ ਤੇਲ ਨਾਲ ਜੋੜਾਂ ਦੀ ਮਾਲਿਸ਼ ਵੀ ਕਰੋ।
ਨੰਬਰ 17, ਆਂਵਲਾ ਰਸ ਅਤੇ ਨਿੰਬੂ ਰਸ ਦੋਵਾਂ ਨੂੰ ਇੱਕੋ ਜਿਹਾ ਲੈ ਕੇ ਵਾਲਾਂ ਦੀਆਂ ਜੜ੍ਹਾਂ ਵਿੱਚ ਲਗਾਉਣ ਨਾਲ ਵਾਲ ਲੰਬੇ ਤੇ ਸੋਹਣੇ ਹੁੰਦੇ ਹਨ। ਖੱਟਾ ਦਹੀਂ ਨਾਲ ਵਾਲ ਧੋਣ 'ਤੇ ਵੀ ਵਾਲ ਵਿੱਚ ਚਮਕ ਆਉਂਦੀ ਹੈ। ਨੰਬਰ 18, ਜਿਨ੍ਹਾਂ ਲੋਕਾਂ ਦੇ ਵਾਲ ਉਮਰ ਤੋਂ ਪਹਿਲਾਂ ਸਫੇਦ ਹੋਣ ਲੱਗ ਜਾਂਦੇ ਹਨ, ਉਹਨਾਂ ਲੋਕਾਂ ਨੂੰ ਰੀਠੇ ਦੇ ਪਾਣੀ ਨਾਲ ਸਿਰ ਧੋਣਾ ਚਾਹੀਦਾ ਹੈ। ਇਸ ਨਾਲ ਕੁਦਰਤੀ ਵਾਲ ਵੀ ਤਰੀਕੇ ਨਾਲ ਕਾਲੇ ਹੋਣ ਲੱਗ ਜਾਂਦੇ ਹਨ, ਵਾਲਾਂ ਨੂੰ ਕੋਈ ਨੁਕਸਾਨ ਨਹੀਂ ਹੁੰਦਾ। ਨੰਬਰ 19, ਤੁਸੀਂ ਵਾਇਰਲ ਬੁਖਾਰ ਨੂੰ ਠੀਕ ਕਰਨ ਲਈ ਮੇਥੀ ਦੀ ਵਰਤੋਂ ਵੀ ਕਰ ਸਕਦੇ ਹੋ। ਮੇਥੀ ਦੇ ਬੀਜਾਂ ਨੂੰ ਰਾਤ ਭਰ ਪਾਣੀ ਵਿੱਚ ਭਿਉਂ ਦਿਓ, ਸਵੇਰੇ ਇਸ ਦਾ ਪਾਣੀ ਕੋਸਾ ਕਰਕੇ ਛਾਣ ਕੇ ਪੀਓ। ਨੰਬਰ 20, ਜੇਕਰ ਛੋਟੇ ਬੱਚਿਆਂ ਦੀ ਸਿਹਤ ਨੂੰ ਹਮੇਸ਼ਾ ਠੀਕ ਰੱਖਣਾ ਚਾਹੁੰਦੇ ਹੋ ਤਾਂ ਇੱਕ ਚਮਚ ਚਾਹ ਵਿੱਚ ਥੋੜ੍ਹਾ ਜਿਹਾ ਨਿੰਬੂ ਦਾ ਰਸ ਅਤੇ ਸ਼ਹਿਦ ਮਿਲਾ ਕੇ ਬੱਚਿਆਂ ਨੂੰ ਦੇ ਦਿਓ। ਇਸ ਨਾਲ ਤੰਦਰੁਸਤ ਰਹਿਣਗੇ ਅਤੇ ਦੰਦੀਆਂ ਵੀ ਆਸਾਨੀ ਨਾਲ ਕੱਢ ਲੈਣਗੇ। ਨੰਬਰ 21, ਜੇਕਰ ਤੁਸੀਂ ਰੋਜ਼ਾਨਾ ਸਮੇਂ ਸਵੇਰ ਦਾ ਨਾਸ਼ਤਾ ਸਹੀ ਟਾਈਮ 'ਤੇ ਨਹੀਂ ਕਰਦੇ ਤਾਂ ਤੁਹਾਨੂੰ ਤੇਜ਼ਾਬ ਵਰਗੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਤੋਂ ਇਲਾਵਾ ਤੁਹਾਨੂੰ ਹੋਰ ਵੀ ਪੇਟ ਦੀਆਂ ਸਮੱਸਿਆਵਾਂ ਹੋ ਸਕਦੀਆਂ ਹਨ, ਤਾਂ ਸਮੇਂ ਸਿਰ ਨਾਸ਼ਤਾ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਨੰਬਰ 22, ਦੁੱਧ ਨੂੰ ਖਰਾਬ ਹੋਣ ਤੋਂ ਬਚਾਉਣ ਲਈ ਉਸ ਨੂੰ ਉਬਾਲੀ ਦੇਣ ਸਮੇਂ ਸਿਰ ਉਸ ਵਿੱਚ ਇੱਕ ਇਲਾਇਚੀ ਪਾ ਦਿਓ, ਦੁੱਧ ਖਰਾਬ ਹੋਣ ਤੋਂ ਬਚਿਆ ਰਹੇਗਾ। ਨੰਬਰ 23, ਜੇਕਰ ਤੁਹਾਡਾ ਖੂਨ ਜ਼ਿਆਦਾ ਗਾੜ੍ਹਾ ਹੋ ਰਿਹਾ ਹੈ ਤਾਂ ਇਸ ਨਾਲ ਤੁਹਾਨੂੰ ਅੰਦਰ ਤਾਕਤ ਦੀ ਕਮੀ ਹੋ ਸਕਦੀ ਹੈ। ਨੰਬਰ 24, ਸਰਦੀਆਂ ਵਿੱਚ ਖਾਣੇ ਵਿੱਚ ਅਦਰਕ, ਲਸਣ, ਦਾਲਚੀਨੀ, ਕਾਲੀ ਮਿਰਚ, ਅਜਵਾਇਣ ਆਦਿ ਮਸਾਲਿਆਂ ਦੀ ਵਰਤੋਂ ਜ਼ਰੂਰ ਕਰੋ। ਇਸ ਨਾਲ ਖੂਨ ਗਾੜ੍ਹਾ ਨਹੀਂ ਹੁੰਦਾ ਅਤੇ ਸਰੀਰ ਨੂੰ ਠੰਢ ਲੱਗਣ ਤੋਂ ਵੀ ਬਚਾਉਂਦਾ ਹੈ। ਨੰਬਰ 25, ਸਰਦੀਆਂ ਵਿੱਚ ਦੁੱਧ ਵਿੱਚ ਗੁੜ ਪਾ ਕੇ ਪੀਣ ਨਾਲ ਸਰੀਰ ਨੂੰ ਗਰਮੈਸ਼ ਮਿਲਦੀ ਹੈ, ਜਿਸ ਨਾਲ ਅਸੀਂ ਸਰਦੀ, ਖਾਂਸੀ, ਜ਼ੁਕਾਮ ਆਦਿ ਤੋਂ ਬਚੇ ਰਹਿੰਦੇ ਹਾਂ। ਨੰਬਰ 26, ਜਿਸ ਦੀਆਂ ਅੱਖਾਂ ਦੀ ਰੋਸ਼ਨੀ ਘੱਟ ਹੋਵੇ ਉਸ ਨੂੰ ਦੁੱਧ ਵਿੱਚ ਦਾਖਾਂ ਉਬਾਲ ਕੇ ਦਿਨ ਵਿੱਚ ਇੱਕ ਵਾਰ ਇਹ ਦੁੱਧ ਜ਼ਰੂਰ ਪੀਣਾ ਚਾਹੀਦਾ, ਜਿਸ ਨਾਲ ਅੱਖਾਂ ਦੀ ਕਮਜ਼ੋਰ ਹੋਵੇਗੀਆਂ ਅਤੇ ਅੱਖਾਂ ਦੀ ਰੋਸ਼ਨੀ ਵੀ ਵਧੇਗੀ ਅਤੇ ਸਰੀਰ ਨੂੰ ਵੀ ਤਾਕਤ ਮਿਲਦੀ ਹੈ। ਨੰਬਰ 27, ਜੋ ਲੋਕ ਆਪਣੇ ਖਾਣੇ ਵਿੱਚ ਫਾਈਬਰ ਦੀ ਮਾਤਰਾ ਪੂਰੀ ਲੈਂਦੇ ਹਨ, ਉਹਨਾਂ ਨੂੰ ਕਦੇ ਵੀ ਕਮਜ਼ੋਰੀ ਅਤੇ ਕਬਜ਼ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ 28, ਜਦੋਂ ਵੀ ਤੁਸੀਂ ਸਾਗ ਬਣਾਉਂਦੇ ਹੋ ਤਾਂ ਸਾਗ ਵਿੱਚ ਬਾਥੂ ਦੀ ਮਾਤਰਾ ਕਾਫੀ ਰੱਖੋ। ਇਸ ਨਾਲ ਕਦੇ ਵੀ ਪੀਲੀਆ ਨਹੀਂ ਹੋਵੇਗਾ ਅਤੇ ਸਾਗ ਖਾਣ ਤੋਂ ਬਾਅਦ ਤੇਜ਼ਾਬ ਵੀ ਨਹੀਂ ਬਣੇਗਾ। ਨੰਬਰ 29, ਗੇਂਦੇ ਦੇ ਫੁੱਲਾਂ ਨੂੰ ਕੱਟ ਕੇ ਦਰਦ, ਖਾਜ, ਖੁਜਲੀ ਅਤੇ ਜਲਨ ਵਾਲੀ ਜਗ੍ਹਾ 'ਤੇ ਲਗਾਓ। ਇਸ ਨਾਲ ਇਹ ਸਮੱਸਿਆਵਾਂ ਤੋਂ ਬਹੁਤ ਹੱਦ ਤੱਕ ਰਾਹਤ ਮਿਲੇਗੀ। ਨੰਬਰ 30, ਜੋ ਲੋਕ ਸਰਦੀਆਂ ਵਿੱਚ ਨਾਸ਼ਪਾਤੀ ਦਾ ਸੇਵਨ ਕਰਦੇ ਹਨ, ਨਾਸ਼ਪਾਤੀ ਉਹਨਾਂ ਦੇ ਸਰੀਰ ਨੂੰ ਖੁਸ਼ਕ ਹੋਣ ਤੋਂ ਬਚਾ ਕੇ ਨਮੀ ਪ੍ਰਦਾਨ ਕਰਦੀ ਹੈ। ਨੰਬਰ 31, ਜਦੋਂ ਵੀ ਤੁਸੀਂ ਘਰ ਵਿੱਚੋਂ ਕਿਤੋਂ ਬਾਹਰ ਆਉਂਦੇ ਹੋ ਤਾਂ ਆਉਣ ਸਾਰ ਕਦੇ ਵੀ ਆਪਣੇ ਪੈਰ ਨਾ ਧੋਵੋ, ਇਸ ਨਾਲ ਤੁਸੀਂ ਗਰਮ ਸਰਦ ਹੋ ਸਕਦੇ ਹੋ। ਨੰਬਰ 32, ਸਟ੍ਰਾਬੇਰੀ ਦੀ ਵਰਤੋਂ ਕਰਨ ਨਾਲ ਦੰਦ ਨੈਚੁਰਲ ਤਰੀਕੇ ਨਾਲ ਸਫੇਦ ਰਹਿੰਦੇ ਹਨ। ਨੰਬਰ 33, ਹਰ ਰੋਜ਼ ਗੁੜ ਦਾ ਸੇਵਨ ਲਾਜ਼ਮੀ ਕਰਨਾ ਚਾਹੀਦਾ ਹੈ, ਜਿਸ ਨਾਲ ਅਨੀਮੀਆ ਰੋਗ ਦਾ ਵੀ ਖਤਰਾ ਨਹੀਂ ਰਹਿੰਦਾ। ਨੰਬਰ 34, ਜ਼ਿਆਦਾ ਮਿੱਠੇ ਵਾਲੀ ਚਾਹ ਪੀਣ ਨਾਲ ਮੋਟਾਪਾ ਅਤੇ ਡਾਇਬਟੀਜ਼ ਵਰਗੀਆਂ ਬਿਮਾਰੀਆਂ ਹੋ ਸਕਦੀਆਂ ਹਨ। ਨੰਬਰ 35, ਜਿਸ ਦੀ ਧੜਕਣਾਂ ਤੇਜ਼ ਹੁੰਦੀ ਹੋਵੇ, ਉਸ ਨੂੰ ਠੀਕ ਕਰਨ ਲਈ ਸਵੇਰੇ ਖਾਲੀ ਪੇਟ ਪਿਆਜ਼ ਨਾਲ ਸ਼ਹਿਦ ਮਿਲਾ ਕੇ ਖਾਓ, ਧੜਕਣ ਹਮੇਸ਼ਾ ਨਾਰਮਲ ਰਹੇਗੀ। ਨੰਬਰ 36, ਇਹਦੇ ਨਾਲ ਜਲਨ ਦਰਦ ਤੋਂ ਰਾਹਤ ਪਾਉਣ ਲਈ ਇੱਕ ਗਲਾਸ ਦੁੱਧ ਵਿੱਚ ਖਜੂਰ ਕਈ ਘੰਟਿਆਂ ਲਈ ਭਿਉਂ ਕੇ ਮਿਹਦੇ ਦੀ ਸਮੱਸਿਆਵਾਂ ਤੋਂ ਰਾਹਤ ਮਿਲੇਗੀ। ਨੰਬਰ 37, ਕਾਲੇ ਛੋਲਿਆਂ ਦਾ ਸੂਪ ਜਾਂ ਸਬਜ਼ੀ ਹਫ਼ਤੇ ਵਿੱਚ ਦੋ ਵਾਰ ਜ਼ਰੂਰ ਖਾਓ, ਇਸ ਨਾਲ ਸਰੀਰ ਨੂੰ ਤਾਕਤ ਮਿਲਦੀ ਹੈ। ਨੰਬਰ 38, ਕੱਚਾ ਦੁੱਧ ਪੀਣ ਨਾਲ ਸਰੀਰ ਨੂੰ ਉਬਾਲੇ ਹੋਏ ਦੁੱਧ ਤੋਂ ਜ਼ਿਆਦਾ ਕੈਲਸ਼ੀਅਮ ਮਿਲਦਾ ਹੈ ਅਤੇ ਸਰੀਰ ਤਾਕਤਵਰ ਜ਼ਿਆਦਾ ਬਣਦਾ ਹੈ। ਇਸ ਲਈ ਬੱਚਿਆਂ ਨੂੰ ਕੱਚਾ ਦੁੱਧ ਪਿਲਾਉਣ ਦੀ ਕੋਸ਼ਿਸ਼ ਕਰੋ। ਨੰਬਰ 39, ਚਿਹਰੇ ਦੀਆਂ ਝੁਰੜੀਆਂ ਨੂੰ ਖਤਮ ਕਰਨ ਲਈ ਰੋਜ਼ਾਨਾ ਇੱਕ ਕੱਪ ਗ੍ਰੀਨ ਟੀ ਵਿੱਚ ਗੁੜ ਮਿਲਾ ਕੇ ਪੀਓ, ਇਸ ਨਾਲ ਚਿਹਰੇ ਦੀਆਂ ਹੋਰ ਸਮੱਸਿਆਵਾਂ ਤੋਂ ਰਾਹਤ ਮਿਲੇਗੀ। ਨੰਬਰ 40, ਸਰਦੀਆਂ ਵਿੱਚ ਚਾਹ ਵਿੱਚ ਅਰਜਨ ਦਾ ਸ਼ੱਕ ਪਾ ਕੇ ਚਾਹ ਬਣਾਓ। ਇਹ ਚਾਹ ਪੀਣ ਨਾਲ ਕਦੇ ਵੀ ਦਿਲ ਦਾ ਕੋਈ ਨੁਕਸਾਨ ਨਹੀਂ ਹੋਵੇਗਾ। ਨੰਬਰ 41, ਜੋ ਲੋਕ ਬੇਹੇ ਖਾਣਾ ਜ਼ਿਆਦਾ ਖਾਂਦੇ ਹਨ, ਉਹਨਾਂ ਨੂੰ ਬਦਹਾਜ਼ਮੀ ਅਤੇ ਤੇਜ਼ਾਬ ਦੀ ਸਮੱਸਿਆ ਜ਼ਿਆਦਾ ਆਉਂਦੀ ਹੈ। ਇਸ ਲਈ ਹਮੇਸ਼ਾ ਤਾਜ਼ਾ ਖਾਣਾ ਖਾਣ ਦੀ ਕੋਸ਼ਿਸ਼ ਕਰੋ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।